ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਹੋਰ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਸੂਟਸ ਲੈ ਕੇ ਆਏ ਆ, ਬਹੁਤ ਹੀ ਪਿਆਰੇ boutique style ਸੂਟ ਨੇ, ਟੈਬੀ ਲਿਲਨ ਸਿਲਕ ਹੈਗੀ ਹੈ। ਹਾਂਜੀ, ਗਰਮੀ 'ਚ ਪਾਉਣ ਵਾਲਾ ਫੈਬਰਿਕ ਹੈਗਾ। ਸੇਮ ਦੁਪੱਟਾ ਹੈ, ਉੱਪਰ ਇਹਦੇ ਸਕਰੀਨ ਪੇਂਟਿੰਗ ਕੀਤੀ ਹੋਈ ਹੈ, ਬਹੁਤ ਹੀ ਪਿਆਰੀ, ਤੁਸੀਂ ਦੇਖ ਸਕਦੇ ਹੋ। ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਸਕਰੀਨ ਪੇਂਟਿੰਗ, ਠੀਕ ਹੈ ਜੀ। ਪ੍ਰਿੰਟ ਦੇ ਵਿੱਚ ਇੱਕ ਪੇਂਟਿੰਗ ਹੈ ਇਹ ਬਹੁਤ ਹੀ ਪਿਆਰੀ, ਤਾਂ ਬਹੁਤ ਹੀ ਸੋਹਣੇ ਕਲਰ ਨੇ, ਬਿਲਕੁਲ ਸਰਦਾਰੀ ਜਿਹੇ ਸੂਟਸ ਨੇ। ਇਸ ਵਿੱਚ ਬਹੁਤ ਹੀ ਪਿਆਰੇ ਜਿਹੇ ਸ਼ੇਡਸ ਆ, ਤੁਸੀਂ ਦੇਖ ਸਕਦੇ ਹੈਗੇ ਹੋ। ਲਾਈਟ ਲਾਈਟ ਸ਼ੇਡ ਹੈ ਜੀ, ਠੰਡੇ ਠੰਡੇ ਸ਼ੇਡਸ ਹੈ, ਗਰਮੀ 'ਚ ਪਾਉਣ ਵਾਲੇ ਬਹੁਤ ਹੀ ਸੋਹਣੇ ਇਹ ਸੂਟਸ ਹੈ। ਕਲਰਸ ਵੀ ਬਹੁਤ ਹੀ ਜ਼ਿਆਦਾ ਸੋਹਣੇ ਪਿਆਰੇ ਹੈਗੇ ਆ। ਪ੍ਰਾਈਸ ਸਕਰੀਨ ਤੇ ਮੈਂਸ਼ਨ ਹੈਗਾ ਜੀ, ਜਿਨ੍ਹਾਂ ਨੇ ਵੀ ਆਰਡਰ ਕਰਨਾ ਇਹਨਾਂ ਸੂਟ ਦੇ ਵਿੱਚੋਂ ਕਰ ਸਕਦੇ ਨੇ। ਬਾਟਮ ਅਲੱਗ ਹੈ, ਪਲੇਨ ਰਹਿਣ ਵਾਲੀ ਹੈ। ਨੈਕਸਟ ਆਰਟੀਕਲ ਹੈਗਾ ਜੀ, ਬਹੁਤ ਹੀ ਪਿਆਰਾ ਹੈ, ਰਾਮਟੈਕਸ ਦਾ ਸੂਟ ਹੈ, ਮਸਲੀਨ ਕਾਟਨ ਦਾ। ਹਾਂਜੀ, ਫੈਬਰਿਕ ਰਹਿਣ ਵਾਲਾ ਹੈ ਰਾਮਟੈਕਸ ਪਿਓਰ ਮਸਲੀਨ ਕਾਟਨ ਦਾ, ਨਾਲ ਦੁਪੱਟਾ ਵੀ ਮਸਲੀਨ ਕਾਟਨ ਦਾ ਰਹਿਣ ਵਾਲਾ ਹੈ। ਪ੍ਰਾਈਸ ਸਕਰੀਨ ਤੇ ਮੈਂਸ਼ਨ ਹੈ। ਬਹੁਤ ਹੀ ਸੋਹਣੀ ਐਮਬ੍ਰੋਇਡਰੀ ਕੀਤੀ ਹੋਈ ਹੈ, ਬਹੁਤ ਹੀ ਪਿਆਰਾ ਸੂਟ ਹੈ ਜੀ। Boutique style suits ਇਹ ਰੈਡੀ ਕੀਤੇ ਗਏ ਨੇ, ਕਲਰਸ ਕਾਫੀ ਅੱਛੇ ਹੈ। ਨੈਕਸਟ ਆ ਗਏ ਜੀ, ਬਹੁਤ ਹੀ ਸੋਹਣੇ ਪ੍ਰਿੰਟਡ ਸੂਟ ਹੈਗੇ ਆ ਜੀ, ਜੋ ਕਿ ਅੱਜ ਕੱਲ੍ਹ ਟ੍ਰੈਂਡ ਵਿੱਚ ਹੈਗੇ ਆ। ਬਹੁਤ ਹੀ ਸੋਹਣੇ ਸੈਲੀਬ੍ਰਿਟੀ ਸੂਟਸ ਹੈ ਜੀ ਇਹ। ਇਹ ਆਪਣੀ ਕੌਰਬੀ, ਨਿਮਰਤ ਖਹਿਰਾ, ਸਾਰਿਆਂ ਨੇ ਇਹ ਸੂਟਸ ਪਾਏ ਹੋਏ ਨੇ ਪ੍ਰਿੰਟਡ, ਬਹੁਤ ਹੀ ਪਿਆਰੇ। ਨੀਰੂ ਬਾਜਵਾ, ਸਭ ਦੇ ਇਹ ਸੂਟਸ ਤੁਸੀਂ ਦੇਖਦੇ ਹੋਵੋਗੇ ਪਾਏ ਹੁੰਦੇ ਨੇ। ਬਹੁਤ ਹੀ ਪਿਆਰੇ ਸੂਟ ਨੇ। All over 5 metre muslin cotton ਦਾ ਸੂਟ ਰਹਿਣ ਵਾਲਾ ਹੈ। ਨੈਕ ਲਾਈਨ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਨਾਲ ਦੁਪੱਟਾ ਪਿਓਰ ਦਾ ਦੁਪੱਟਾ ਰਹਿਣ ਵਾਲਾ, ਪਿਓਰ ਸ਼ਿਫੋਨ ਦਾ ਦੁਪੱਟਾ ਰਹਿਣ ਵਾਲਾ ਹੈ। ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਹੈਗੀ ਹੈ ਜੀ ਇਹ ਵੀ। ਇਸ ਵਿੱਚ ਕਾਫੀ ਸੋਹਣੇ, ਕਾਫੀ ਪਿਆਰੇ ਪਿਆਰੇ ਸ਼ੇਡਸ ਨੇ, ਨਵੇਂ ਨਵੇਂ ਸ਼ੇਡਸ ਆਏ ਨੇ। ਵੀਡੀਓ ਪਹਿਲਾਂ ਵੀ ਪਾਈ ਸੀ ਆਪਾਂ ਇਹਨਾਂ ਨਾਲ ਦੀ। ਨੈਕਸਟ ਹੈਗੇ ਜੀ, ਇਹ ਵੀ ਮਸਲੀਨ ਕਾਟਨ ਦੇ ਸੂਟਸ ਰਹਿਣ ਵਾਲੇ ਆ। ਫੋਰ ਡਿਜ਼ਾਈਨ ਹੈ ਇਸ ਵਿੱਚ, ਤੁਸੀਂ ਦੇਖ ਸਕਦੇ ਹੈਗੇ। ਬਹੁਤ ਹੀ ਸੋਹਣੇ ਕਲਰਸ ਹੈਗੇ ਆ। ਨੈਕ ਬਣਿਆ ਹੋਇਆ, ਬਾਟਮ ਤੇ ਲਗਾ ਲਓ ਜਾਂ ਸਲੀਵਸ ਤੇ ਵਰਕ ਲਗਾ ਲਓ ਤੁਸੀਂ, ਠੀਕ ਹੈ ਜੀ। ਨਾਲ ਦੁਪੱਟਾ ਹੈ, ਦੁਪੱਟੇ ਤੇ ਵੀ ਐਮਬ੍ਰੋਇਡਰੀ ਕੀਤੀ ਹੋਈ ਹੈ। ਮਸਲੀਨ ਕਾਟਨ ਦਾ ਹੀ ਦੁਪੱਟਾ ਰਹਿਣ ਵਾਲਾ ਹੈਗਾ। 3 to 4 colours available ਹੈ, ਲਾਈਟ ਸ਼ੇਡਸ ਹੈ, ਇਹ ਵੀ ਗਰਮੀ 'ਚ ਪਾਉਣ ਵਾਲੇ। ਨੈਕਸਟ ਆ ਗਏ ਜੀ ਡਾਰਕ ਸ਼ੇਡਸ, ਠੀਕ ਹੈ ਜੀ। ਜਿਹੜੇ ਡਾਰਕ ਪਾਉਂਦੇ ਉਹ ਗੁੱਸੇ ਨਾ ਹੋ ਜਾਣ, ਇਸ ਕਰਕੇ ਆਪਾਂ ਡਾਰਕ ਲੈ ਕੇ ਆਏ ਹਾਂ ਵੀ ਲਾਈਟ ਹੀ ਵਿਖਾਈ ਜਾਂਦੇ ਆ, ਤਾਂ ਇਹ ਡਾਰਕ ਸ਼ੇਡ ਵੀ ਹੈਗੇ। ਇਹ ਪਿਓਰ ਕਰੇਪ ਸਿਲਕ ਦਾ ਸੂਟ ਹੈ, ਪਾਰਟੀ ਵੇਅਰ ਕਲੈਕਸ਼ਨ ਰਹਿਣ ਵਾਲੀ ਹੈ। ਚਨੂਨ ਦਾ ਦੁਪੱਟਾ ਰਹਿਣ ਵਾਲਾ ਹੈਗਾ। ਪ੍ਰਾਈਸ ਸਕਰੀਨ ਤੇ ਮੈਂਸ਼ਨ ਹੈ, ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈ, ਨੰਬਰ ਸਕਰੀਨ ਤੇ ਦਿੱਤਾ ਹੋਇਆ। Thank you ਜੀ।